ਤਾਂ ਹੁਣੇ-ਹੁਣੇ tehsildar ਆਂ ਤੇ ਨਾਇਬ tehsildar ਆਂ ਦੇ ਉੱਤੇ punjab ਸਰਕਾਰ ਦਾ ਬਹੁਤ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਬੀਤੇ ਕੱਲ ਮਾਨ ਸਰਕਾਰ ਦੇ ਵੱਲੋਂ ਤਹਿਸੀਲਾਂ ਦਾ ਅਚਨਚੇਤ ਦੌਰਾ ਕੀਤਾ ਗਿਆ ਸੀ। ਮੌਕੇ ਤੇ ਕਈ ਸਾਰੇ tehsildar ਜੋ ਨੇ ਮੌਕੇ ਤੇ ਗਾਇਬ ਪਾਏ ਗਏ ਸੀ, ਛੁੱਟੀ ਤੇ ਪਾਏ ਗਏ ਸੀ। ਤੇ ਇਸ ਸਭ ਤੋਂ ਬਾਅਦ ਅਗਲੇ ਹੀ 24 ਘੰਟਿਆਂ ਦੇ ਵਿੱਚ ਵਿੱਚ ਮਾਨ ਸਰਕਾਰ ਦੇ ਵੱਲੋਂ ਵੱਡੀ ਤੇ ਸਖਤ ਕਾਰਵਾਈ ਜੋ ਹੈ tehsildar ਆਂ ਤੇ ਨਾਇਬ tehsildar ਆਂ ਦੇ ਉੱਤੇ ਕੀਤੀ ਗਈ ਹੈ, ਜਿੱਥੇ ਤਕਰੀਬਨ 58 tehsildar ਅਤੇ ਨਾਇਬ tehsildar ਆਂ ਦੇ ਤਬਾਦਲੇ ਕਰ ਦਿੱਤੇ ਗਏ। ਮਾੜੇ ਮੋਟੇ ਕਿਲੋਮੀਟਰ ਦੇ ਵਿੱਚ ਨਹੀਂ, ਬਲਕਿ 250-250, 300-300 ਕਿਲੋਮੀਟਰ ਤੱਕ ਦੇ ਜਿਹੜੇ ਨੇ ਫਾਸਲੇ ਦੇ ਨਾਲ ਇਹ ਤਬਾਦਲੇ ਕੀਤੇ ਗਏ। ਤਾਂ ਇੱਕ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ, tehsildar ਆਂ ਦੇ ਉੱਪਰ ਮਾਨ ਸਰਕਾਰ ਦੇ ਵੱਲੋਂ ਬਹੁਤ ਵੱਡਾ ਐਕਸ਼ਨ ਲਿਆ ਗਿਆ, ਜਿੱਥੇ 58 tehsildar ਅਤੇ ਨਾਇਬ tehsildar ਆਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ ਨੇ। ਦੂਰ ਦਰਾਡੇ ਇਲਾਕਿਆਂ ਦੇ ਵਿੱਚ ਇਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ। ਦੱਸ ਦਈਏ ਕਿ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ tehsildar ਆਂ ਦੇ ਉੱਤੇ ਬੀਤੇ ਕੱਲ ਵੱਡੀ ਕਾਰਵਾਈ ਕੀਤੀ ਸੀ। ਸਰਕਾਰ ਨੇ 5 tehsildar ਅਤੇ 9 ਨਾਇਬ tehsildar ਮੁਅੱਤਲ ਵੀ ਕੀਤੇ ਸੀ। tehsildar ਆਂ ਨੇ ਸੇਲਜ਼ ਡੀਡ ਨੂੰ ਰਜਿਸਟਰ ਕਰਨ ਤੋਂ ਇਨਕਾਰ ਕੀਤਾ ਸੀ। tehsildar ਆਂ ਦੇ ਨਾਮ ਦੀ ਸੂਚੀ ਵੀ ਨਾਲ ਦਿੱਤੀ ਗਈ ਸੀ। ਤਾਂ ਦੱਸ ਦਈਏ ਕਿ tehsildar ਆਂ ਦੀ ਹੜਤਾਲ ਤੇ ਸਖਤ ਕਾਰਵਾਈ ਕਰਦੇ ਹੋਏ ਮੁੱਖ ਮੰਤਰੀ ਮਾਨ ਨੇ ਚੇਤਾਵਨੀ ਦਿੱਤੀ ਸੀ ਕਿ ਸਾਰੇ tehsildar ਅਤੇ ਨਾਇਬ tehsildar ਸ਼ਾਮ 5 ਵਜੇ ਤੱਕ ਡਿਊਟੀ ਤੇ ਆ ਜਾਣ, ਨਹੀਂ ਤਾਂ ਅਸੀਂ ਨਵੀਆਂ ਭਰਤੀਆਂ ਸ਼ੁਰੂ ਕਰ ਦੇਵਾਂਗੇ। ਮੁੱਖ ਮੰਤਰੀ ਮਾਨ ਨੇ ਟਵੀਟ ਕੀਤਾ ਸੀ ਕਿ tehsildar ਆਪਣੇ ਭ੍ਰਿਸ਼ਟ ਸਾਥੀਆਂ ਦੇ ਸਮਰਥਨ ਦੇ ਵਿੱਚ ਹੜਤਾਲ ਤੇ ਨੇ, ਪਰ ਸਾਡੀ ਸਰਕਾਰ ਰਿਸ਼ਵਤਖੋਰੀ ਦੇ ਸਖਤ ਵਿਰੁੱਧ ਹੈ। ਅਸੀਂ ਆਮ ਲੋਕਾਂ ਨੂੰ ਅਸੁਵਿਧਾ ਤੋਂ ਬਚਾਉਣ ਦੇ ਲਈ ਤਹਿਸੀਲ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਹੋਰ tehsildar ਅਧਿਕਾਰੀਆਂ ਨੂੰ ਦੇ ਰਹੇ ਹਾਂ, ਤਾਂ ਜੋ ਲੋਕਾਂ ਦੇ ਕੰਮ ਨਾ ਰੁਕਣ। tehsildar ਆਂ ਨੂੰ ਉਹਨਾਂ ਦੀ ਸਮੂਹਿਕ ਛੁੱਟੀ ਦੇ ਲਈ ਵਧਾਈਆਂ ਦਿੱਤੀਆਂ ਸੀ ਸੀਐਮ ਮਾਨ ਦੇ ਵੱਲੋਂ। ਨਾਲ ਹੀ ਇਹ ਵੀ ਕਿਹਾ ਸੀ ਕਿ ਪਰ ਹੁਣ ਲੋਕ ਫੈਸਲਾ ਕਰਨਗੇ ਕਿ ਤੁਸੀਂ ਛੁੱਟੀ ਤੋਂ ਬਾਅਦ ਹੁਣ ਕਿੱਥੇ ਜੁਆਇਨ ਕਰਨਾ ਹੈ। ਤਾਂ ਦੱਸ ਦਈਏ ਕਿ ਇਸ ਸਭ ਦੇ ਬਾਅਦ ਅੱਜ tehsildar ਅਤੇ ਨਾਇਬ tehsildar ਆਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਮਾਨ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਜਿੱਥੇ ਇਹਨਾਂ ਦੀਆਂ ਦੂਰ ਦਰਾਡੇ ਬਦਲੀਆਂ ਕਰ ਦਿੱਤੀਆਂ ਗਈਆਂ ਨੇ। ਬੀਤੇ ਦਿਨ ਸੀਐਮ ਮਾਨ ਨੇ ਵੱਡਾ ਐਕਸ਼ਨ ਲਿਆ ਸੀ, ਅਚਾਨਕ ਦੌਰਾ ਕੀਤਾ ਸੀ, ਪਰ ਮੌਕੇ ਤੇ ਤਹਿਸੀਲ ਜੋ ਨੇ ਖਾਲੀ ਨਜ਼ਰ ਆਏ ਸੀ, ਲੋਕ ਖੱਜਲ ਖੁਆਰ ਹੁੰਦੇ ਨਜ਼ਰ ਆਏ ਸੀ। ਪਰ ਜਿਵੇਂ ਹੀ ਸ਼ਾਮ 5 ਵਜੇ ਤੱਕ ਦਾ ਸਮਾਂ ਦਿੱਤਾ ਗਿਆ ਤਾਂ 4:30 ਤੋਂ ਪਹਿਲਾਂ ਪਹਿਲਾਂ ਹੀ ਜਿਹੜੇ tehsildar ਨੇ ਵਾਪਸ ਹੜਤਾਲਾਂ ਤੋਂ ਆਪਣੇ ਕੰਮਾਂ ਕਾਰਾਂ ਤੇ ਆ ਜਾਂਦੇ ਆ। ਤੇ ਅੱਜ ਵੱਡੇ ਪੱਧਰ ਤੇ tehsildar ਅਤੇ ਨਾਇਬ tehsildar ਆਂ ਦੀਆਂ ਦੂਰ ਦਰਾਡੇ ਦੇ ਇਲਾਕਿਆਂ 'ਚ ਬਦਲੀਆਂ ਕੀਤੀਆਂ ਗਈਆਂ ਨੇ। ਬਹੁਤ ਦੂਰ ਦੂਰ ਦਾ ਜਿਹੜਾ ਇਹਨਾਂ 'ਚ ਗੈਪ ਪਾਇਆ ਗਿਆ, 250 ਕਿਲੋਮੀਟਰ ਦਾ ਗੈਪ ਪਾਇਆ ਗਿਆ, 300 ਕਿਲੋਮੀਟਰ ਦਾ ਗੈਪ ਪਾਇਆ ਗਿਆ, ਤਾਂ ਜੋ ਇਸ ਵੱਡੇ ਏਜੰਡੇ ਨੂੰ ਜਿਹੜਾ ਤੋੜ ਕੇ ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਜਾ ਸਕੇ। ਤਾਂ ਹੁਣੇ-ਹੁਣੇ tehsildar ਆਂ ਤੇ ਨਾਇਬ tehsildar ਆਂ ਦੇ ਉੱਤੇ punjab ਸਰਕਾਰ ਦਾ ਬਹੁਤ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਬੀਤੇ ਕੱਲ ਮਾਨ ਸਰਕਾਰ ਦੇ ਵੱਲੋਂ ਤਹਿਸੀਲਾਂ ਦਾ ਅਚਨਚੇਤ ਦੌਰਾ ਕੀਤਾ ਗਿਆ ਸੀ। ਮੌਕੇ ਤੇ ਕਈ ਸਾਰੇ tehsildar ਜੋ ਨੇ ਮੌਕੇ ਤੇ ਗਾਇਬ ਪਾਏ ਗਏ ਸੀ, ਛੁੱਟੀ ਤੇ ਪਾਏ ਗਏ ਸੀ। ਤੇ ਇਸ ਸਭ ਤੋਂ ਬਾਅਦ ਅਗਲੇ ਹੀ 24 ਘੰਟਿਆਂ ਦੇ ਵਿੱਚ ਵਿੱਚ ਮਾਨ ਸਰਕਾਰ ਦੇ ਵੱਲੋਂ ਵੱਡੀ ਤੇ ਸਖਤ ਕਾਰਵਾਈ ਜੋ ਹੈ tehsildar ਆਂ ਤੇ ਨਾਇਬ tehsildar ਆਂ ਦੇ ਉੱਤੇ ਕੀਤੀ ਗਈ ਹੈ, ਜਿੱਥੇ ਤਕਰੀਬਨ 58 tehsildar ਅਤੇ ਨਾਇਬ tehsildar ਆਂ ਦੇ ਤਬਾਦਲੇ ਕਰ ਦਿੱਤੇ ਗਏ। ਮਾੜੇ ਮੋਟੇ ਕਿਲੋਮੀਟਰ ਦੇ ਵਿੱਚ ਨਹੀਂ, ਬਲਕਿ 250, 300-300 ਕਿਲੋਮੀਟਰ ਤੱਕ ਦੇ ਜਿਹੜੇ ਨੇ ਫਾਸਲੇ ਦੇ ਨਾਲ ਇਹ ਤਬਾਦਲੇ ਕੀਤੇ ਗਏ। ਤਾਂ ਇੱਕ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ, tehsildar ਆਂ ਦੇ ਉੱਪਰ ਮਾਨ ਸਰਕਾਰ ਦੇ ਵੱਲੋਂ ਬਹੁਤ ਵੱਡਾ ਐਕਸ਼ਨ ਲਿਆ ਗਿਆ, ਜਿੱਥੇ 58 tehsildar ਅਤੇ ਨਾਇਬ tehsildar ਆਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ ਨੇ। ਦੂਰ ਦਰਾਡੇ ਇਲਾਕਿਆਂ ਦੇ ਵਿੱਚ ਇਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ। ਦੱਸ ਦਈਏ ਕਿ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ tehsildar ਆਂ ਦੇ ਉੱਤੇ ਬੀਤੇ ਕੱਲ ਵੱਡੀ ਕਾਰਵਾਈ ਕੀਤੀ ਸੀ। ਸਰਕਾਰ ਨੇ 5 tehsildar ਅਤੇ 9 ਨਾਇਬ tehsildar ਮੁਅੱਤਲ ਵੀ ਕੀਤੇ ਸੀ। tehsildar ਆਂ ਨੇ ਸੇਲਜ਼ ਡੀਡ ਨੂੰ ਰਜਿਸਟਰ ਕਰਨ ਤੋਂ ਇਨਕਾਰ ਕੀਤਾ ਸੀ। tehsildar ਆਂ ਦੇ ਨਾਮ ਦੀ ਸੂਚੀ ਵੀ ਨਾਲ ਦਿੱਤੀ ਗਈ ਸੀ। ਤਾਂ ਦੱਸ ਦਈਏ ਕਿ tehsildar ਆਂ ਦੀ ਹੜਤਾਲ ਤੇ ਸਖਤ ਕਾਰਵਾਈ ਕਰਦੇ ਹੋਏ ਮੁੱਖ ਮੰਤਰੀ ਮਾਨ ਨੇ ਚੇਤਾਵਨੀ ਦਿੱਤੀ ਸੀ ਕਿ ਸਾਰੇ tehsildar ਅਤੇ ਨਾਇਬ tehsildar ਸ਼ਾਮ 5 ਵਜੇ ਤੱਕ ਡਿਊਟੀ ਤੇ ਆ ਜਾਣ, ਨਹੀਂ ਤਾਂ ਅਸੀਂ ਨਵੀਆਂ ਭਰਤੀਆਂ ਸ਼ੁਰੂ ਕਰ ਦੇਵਾਂਗੇ। ਮੁੱਖ ਮੰਤਰੀ ਮਾਨ ਨੇ ਟਵੀਟ ਕੀਤਾ ਸੀ ਕਿ tehsildar ਆਪਣੇ ਭ੍ਰਿਸ਼ਟ ਸਾਥੀਆਂ ਦੇ ਸਮਰਥਨ ਦੇ ਵਿੱਚ ਹੜਤਾਲ ਤੇ ਨੇ, ਪਰ ਸਾਡੀ ਸਰਕਾਰ ਰਿਸ਼ਵਤਖੋਰੀ ਦੇ ਸਖਤ ਵਿਰੁੱਧ ਹੈ। ਅਸੀਂ ਆਮ ਲੋਕਾਂ ਨੂੰ ਅਸੁਵਿਧਾ ਤੋਂ ਬਚਾਉਣ ਦੇ ਲਈ ਤਹਿਸੀਲ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਹੋਰ tehsildar ਅਧਿਕਾਰੀਆਂ ਨੂੰ ਦੇ ਰਹੇ ਹਾਂ, ਤਾਂ ਜੋ ਲੋਕਾਂ ਦੇ ਕੰਮ ਨਾ ਰੁਕਣ। tehsildar ਆਂ ਨੂੰ ਉਹਨਾਂ ਦੀ ਸਮੂਹਿਕ ਛੁੱਟੀ ਦੇ ਲਈ ਵਧਾਈਆਂ ਦਿੱਤੀਆਂ ਸੀ ਸੀਐਮ ਮਾਨ ਦੇ ਵੱਲੋਂ। ਨਾਲ ਹੀ ਇਹ ਵੀ ਕਿਹਾ ਸੀ ਕਿ ਪਰ ਹੁਣ ਲੋਕ ਫੈਸਲਾ ਕਰਨਗੇ ਕਿ ਤੁਸੀਂ ਛੁੱਟੀ ਤੋਂ ਬਾਅਦ ਹੁਣ ਕਿੱਥੇ ਜੁਆਇਨ ਕਰਨਾ ਹੈ। ਤਾਂ ਦੱਸ ਦਈਏ ਕਿ ਇਸ ਸਭ ਦੇ ਬਾਅਦ ਅੱਜ tehsildar ਅਤੇ ਨਾਇਬ tehsildar ਆਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਮਾਨ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਜਿੱਥੇ ਇਹਨਾਂ ਦੀਆਂ ਦੂਰ ਦਰਾਡੇ ਬਦਲੀਆਂ ਕਰ ਦਿੱਤੀਆਂ ਗਈਆਂ ਨੇ। ਬੀਤੇ ਦਿਨ ਸੀਐਮ ਮਾਨ ਨੇ ਵੱਡਾ ਐਕਸ਼ਨ ਲਿਆ ਸੀ, ਅਚਾਨਕ ਦੌਰਾ ਕੀਤਾ ਸੀ, ਪਰ ਮੌਕੇ ਤੇ ਤਹਿਸੀਲ ਜੋ ਨੇ ਖਾਲੀ ਨਜ਼ਰ ਆਏ ਸੀ, ਲੋਕ ਖੱਜਲ ਖੁਆਰ ਹੁੰਦੇ ਨਜ਼ਰ ਆਏ ਸੀ। ਪਰ ਜਿਵੇਂ ਹੀ ਸ਼ਾਮ 5 ਵਜੇ ਤੱਕ ਦਾ ਸਮਾਂ ਦਿੱਤਾ ਗਿਆ ਤਾਂ 4:30 ਤੋਂ ਪਹਿਲਾਂ ਪਹਿਲਾਂ ਹੀ ਜਿਹੜੇ tehsildar ਨੇ ਵਾਪਸ ਹੜਤਾਲਾਂ ਤੋਂ ਆਪਣੇ ਕੰਮਾਂ ਕਾਰਾਂ ਤੇ ਆ ਜਾਂਦੇ ਆ। ਤੇ ਅੱਜ ਵੱਡੇ ਪੱਧਰ ਤੇ tehsildar ਅਤੇ ਨਾਇਬ tehsildar ਆਂ ਦੀਆਂ ਦੂਰ ਦਰਾਡੇ ਦੇ ਇਲਾਕਿਆਂ 'ਚ ਬਦਲੀਆਂ ਕੀਤੀਆਂ ਗਈਆਂ ਨੇ। ਬਹੁਤ ਦੂਰ ਦੂਰ ਦਾ ਜਿਹੜਾ ਇਹਨਾਂ 'ਚ ਗੈਪ ਪਾਇਆ ਗਿਆ, 250 ਕਿਲੋਮੀਟਰ ਦਾ ਗੈਪ ਪਾਇਆ ਗਿਆ, 300 ਕਿਲੋਮੀਟਰ ਦਾ ਗੈਪ ਪਾਇਆ ਗਿਆ, ਤਾਂ ਜੋ ਇਸ ਵੱਡੇ ਏਜੰਡੇ ਨੂੰ ਜਿਹੜਾ ਤੋੜ ਕੇ ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਜਾ ਸਕੇ।